ਇਹ ਤਾਂ ਤੁਸੀਂ ਸੁਣਿਆ ਹੋਣਾ ਹੈ ਕਿ ਜਿੱਦ ਨਾਲ ਮਸਲੇ ਵਿਗੜ ਜਾਂਦੇ ਆ, ਰਜ਼ਾਮੰਦੀ ਕਰ ਲਓ ਨਿਬੜ ਜਾਂਦੇ ਆ। ਇਸੇ ਤਰ੍ਹਾਂ ਦੀ ਇੱਕ ਜਾਣਕਾਰੀ ਮਿਲ ਰਹੀ ਹੈ ਕਿ ਧਾਰੀਵਾਲ ਦੇ ਨਜ਼ਦੀਕੀ ਗੁਰਦੁਆਰਾ ਬੁਰਜ ਸਾਹਿਬ ਦੇ ਕੋਲ ਫਲੈਕਸ ਬੋਰਡ ਇੱਕ ਵਿਵਾਦਾਂ ਦੇ ਕਾਰਨ ਉਤਾਰ ਦਿੱਤਾ ਗਿਆ ਸੀ, ਪਰ ਦੁਬਾਰਾ ਸਹਿਮਤੀ ਦੇ ਨਾਲ ਇਹ ਮਾਮਲਾ ਹੱਲ ਕਰ ਲਿਆ ਗਿਆ। ਦੱਸਣਾ ਬਣਦਾ ਕਿ ਪਿਛਲੇ ਦਿਨੀ ਪੰਥਕ ਅਕਾਲੀ ਲਹਿਰ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜੋ ਬਾਈ ਮਾਰਚ ਨੂੰ ਪੰਥਕ ਕਾਨਫਰੰਸ ਗੁਰਦਾਸਪੁਰ ਦੇ ਗੁਰਦੁਆਰਾ ਚਰਨ ਕਮਲ ਸਾਹਿਬ ਜੀਵਨ ਲਾਲ ਬਬਰੀ ਦੇ ਵਿੱਚ ਕੀਤੀ ਜਾ ਰਹੀ ਹੈ, ਇਹਦੇ ਸਬੰਧ ਵਿੱਚ ਇੱਕ ਫਲੈਕਸ ਬੋਰਡ ਧਾਰੀਵਾਲ ਦੇ ਕੁਝ ਆਗੂਆਂ ਦੇ ਵੱਲੋਂ ਗੁਰਦੁਆਰਾ ਬੁਰਜ ਸਾਹਿਬ ਦੇ ਨਜ਼ਦੀਕ ਲਗਾ ਦਿੱਤਾ ਗਿਆ ਸੀ, ਜਿਸ ਨੂੰ ਗੁਰਦੁਆਰਾ ਬੁਰਜ ਸਾਹਿਬ ਦੇ ਮੈਨੇਜਰ ਰਣਜੀਤ ਸਿੰਘ ਵੱਲੋਂ ਉਤਰਵਾ ਦਿੱਤਾ ਗਿਆ ਸੀ। ਇਸ ਗੱਲ ਨੂੰ ਲੈ ਕੇ ਕਾਫੀ ਵਿਵਾਦ ਭਖਿਆ। ਮੁੜ ਦੋਵਾਂ ਧਿਰਾਂ ਦੀ ਬੰਦ ਕਮਰਾ ਮੀਟਿੰਗ ਹੋਈ, ਜਿਸ ਦੇ ਵਿੱਚ ਆਪਸੀ ਸਹਿਮਤੀ ਬਣੀ ਹੈ ਤੇ ਦੁਬਾਰਾ ਇਹ ਫਲੈਕਸ ਬੋਰਡ ਉਸੇ ਥਾਂ ਤੇ ਲਗਵਾ ਦਿੱਤਾ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੰਥਕ ਅਕਾਲੀ ਲਹਿਰ ਦੇ ਜ਼ਿਲ੍ਹਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ ਅਤੇ ਪ੍ਰਮੁੱਖ ਆਗੂ ਹਰਮੀਤ ਸਿੰਘ ਲੱਖੀ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਮੈਨੇਜਰ ਨਾਲ ਉਹਨਾਂ ਦੀ ਸਹਿਮਤੀ ਬਣ ਗਈ ਹੈ ਅਤੇ ਇਸ ਕਾਨਫਰੰਸ ਦਾ ਬੋਰਡ ਫਿਰ ਤੋਂ ਲਗਾਏ ਜਾਣ ਦੀ ਜਾਣਕਾਰੀ ਦਿੱਤੀ ਗਈ ਹੈ। ਭਾਵ ਦੋਵਾਂ ਧਿਰਾਂ ਨੇ ਆਪਸੀ ਸਹਿਮਤੀ ਨਾਲ ਇਹ ਮਾਮਲਾ ਹੱਲ ਕਰ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵੇਲ ਸਿੰਘ ਸਹਾਇਪੁਰ, ਜ਼ਿਲ੍ਹਾ ਪ੍ਰਧਾਨ ਪੰਥਕ ਅਕਾਲੀ ਲਹਿਰ ਗੁਰਦਾਸਪੁਰ। ਵੇਖੋ ਜੀ, ਇਹ ਕੁਝ ਗਲਤਫਹਿਮੀਆਂ ਹੋ ਜਾਂਦੀਆਂ ਨੇ, ਕੋਈ ਬਹੁਤ ਵੱਡਾ ਮਸਲਾ ਨਹੀਂਗਾ। ਸਾਡੀ ਕੱਲ੍ਹ ਹੀ ਮੈਨੇਜਰ ਸਾਹਿਬ ਨਾਲ ਗੱਲ ਹੋ ਗਈ ਸੀਗੀ। ਉਹਨਾਂ ਨੇ ਬੜੇ ਪਿਆਰ ਦੇ ਨਾਲ ਸਾਨੂੰ ਕਿਹਾ ਵੀ ਸਾਡਾ ਕੋਈ ਇਹੋ ਜਿਹਾ ਮਨਸ਼ਾ ਨਹੀਂ ਵੀ ਅਸੀਂ ਪੰਥਕ ਅਕਾਲੀ ਲਹਿਰ ਦਾ ਬੋਰਡ ਲਾ ਰਹੇ ਹਾਂ, ਬਟ ਇਹ ਆ ਵੀ ਥੋੜਾ ਜਿਹਾ ਇਸ ਸਾਈਡ ਦੇ ਉੱਤੇ ਧਾਰਮਿਕ ਬੋਰਡ ਲੱਗਾ ਹੋਇਆ, ਅਸੀਂ ਨਹੀਂ ਛੇੜਦੇ। ਪਰ ਉਹ ਉਹਨਾਂ ਨਾਲ ਕੱਲ੍ਹ ਹੀ ਸਾਡੀ ਗੱਲ ਬੈਠ ਕੇ ਮੁੱਕ ਗਈ ਸੀਗੀ ਔਰ ਉਹਨਾਂ ਕਿਹਾ ਕਿ ਜਿੱਥੇ ਮਰਜ਼ੀ ਬੋਰਡ ਲਾ ਲਓ। ਅੱਜ ਵੀ ਮੇਰੀ ਹੁਣ ਗੱਲ ਹੋਈ, ਪਰ ਉਹ ਅਨੰਦਪੁਰ ਸਾਹਿਬ ਗਏ ਨੇ ਔਰ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੋਈ ਆ। ਤੇ ਅਸੀਂ ਸਮੁੱਚੀ ਪੰਥਕ ਲਹਿਰ ਅਕਾਲੀ ਲਹਿਰ ਜ਼ਿਲ੍ਹੇ ਦੀ ਜਿਹੜੀ ਕਮੇਟੀ ਇੱਥੇ ਆਏ ਸੀ ਅੱਜ, ਤੇ ਸਾਡਾ ਮਕਸਦ ਇਹੋ ਹੀ ਕਿ ਮੈਨੇਜਰ ਸਾਹਿਬ ਨੂੰ ਮਿਲ ਕੇ ਤੇ ਉਹਨਾਂ ਨਾਲ ਬੇਨਤੀ ਕਰਨੀ ਕਿ ਸਾਡਾ ਕੋਈ ਤੁਹਾਡੇ ਨਾਲ ਨਿੱਜੀ ਵਿਰੋਧ ਨਹੀਂਗਾ, ਅਸੀਂ ਪੰਥਕ ਹਿੱਤਾਂ ਦੇ ਵਿੱਚ ਜਿਹੜਾ ਪ੍ਰਚਾਰ ਕਰ ਰਹੇ ਹਾਂ ਔਰ ਜੋ ਨਿਗਾਰ ਕਮੇਟੀ ਚ ਆਇਆ ਉਹਨਾਂ ਉਹਦਾ ਪ੍ਰਬੰਧ ਸੁਧਾਰਨ ਵਾਸਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਸਾਥ ਦੇ ਰਹੇ ਹਾਂ ਤੇ ਇਸੇ ਮਕਸਦ ਨੂੰ ਲੈ ਕੇ ਅਸੀਂ ਆਏ ਹਾਂ। ਤੇ ਹੁਣ ਬੋਰਡ ਵਾਲਾ ਕੋਈ ਵਿਵਾਦ ਨਹੀਂਗਾ, ਬੋਰਡ ਜਿੱਥੇ ਮਰਜ਼ੀ ਲਾ ਲੈਣ। ਹੋਰ ਵੀ ਅਸੀਂ ਬੋਰਡ ਸਾਰੀ ਜਗ੍ਹਾ ਤੇ ਲਾ ਰਹੇ ਹਾਂ, ਕਿਤੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ। ਕੁਝ ਜਗ੍ਹਾ ਦੇ ਉੱਤੇ ਜਿਹੜੇ ਨਿੱਜੀ ਕਿਸੇ ਨਾਲ ਸੰਬੰਧ ਹੁੰਦੇ ਆ, ਉਹ ਆਪਣਾ ਸੰਬੰਧ ਨੂੰ ਪਾਲਣ ਵਾਸਤੇ ਵਿਅਕਤੀ ਗੱਲ ਕਰ ਜਾਂਦਾ, ਅਦਰਵਾਈਜ਼ ਸਾਡਾ ਕੋਈ ਕਿਸੇ ਨਾਲ ਤਕਰਾਰ ਨਹੀਂ ਹੈ। ਗਲਤਫਹਿਮੀ ਲਾ ਲਓ ਜਾਂ ਜਿੱਦਾਂ ਉਹਨਾਂ ਨੂੰ ਪਹਿਲਾਂ ਹੈ ਸੀਗਾ ਵੀ ਚਲੋ ਮੈਂ ਲਾ ਦਿੰਦਾ ਵਾਂ ਪੰਥਕ ਅਕਾਲੀ ਲਹਿਰ ਦਾ ਬੋਰਡ ਆ, ਕਿਉਂਕਿ ਅਕਾਲੀ ਦਲ ਨਾਲ ਉਹ ਚੱਲਦੇ। ਤੁਹਾਨੂੰ ਇਹ ਤੇ ਬੜੀ ਕਲੀਅਰ ਗੱਲ ਆ ਕਿ ਜਿਹੜੀ ਪੰਥਕ ਅਕਾਲੀ ਲਹਿਰ ਆ ਉਹ ਬਾਦਲ ਪਰਿਵਾਰ ਦੇ ਔਰ ਉਹਨਾਂ ਦੇ ਜਿਹੜਾ ਨਾਲ ਚੱਲਿਆ ਸਾਰੀ ਜੁੰਡਲੀ ਉਹਨਾਂ ਦੇ ਵਿਰੁੱਧ ਆ। ਅਸੀਂ ਗੁਰੂ ਘਰ ਦੇ ਵਿਰੁੱਧ ਨਹੀਂ, ਸ਼੍ਰੋਮਣੀ ਕਮੇਟੀ ਦੇ ਵਿਰੁੱਧ ਨਹੀਂ, ਅਸੀਂ ਕੇਵਲ ਤੇ ਕੇਵਲ ਜਿਹੜਾ ਇੱਥੇ ਪ੍ਰਬੰਧ ਵਾ ਇਹਦਾ ਨਿਘਾਰ ਆ ਉਹਦੇ ਵਿਰੁੱਧ ਆ। ਇਹ ਵੀ ਆਪਾਂ ਕਹਿ ਸਕਦੇ ਹਾਂ ਕਿਉਂਕਿ ਉਹਨਾਂ ਨੇ ਕਿਉਂਕਿ ਜਿਹੜੀ ਉਹਨਾਂ ਬਾਈਟ ਦਿੱਤੀ, ਉਹਨਾਂ ਕਿਹਾ ਸੀਗਾ ਕਿ ਭਾਈ ਰਣਜੀਤ ਸਿੰਘ ਸਾਨੂੰ ਗਾਲਾਂ ਕੱਢਦਾ ਤੇ ਇਹ ਗੱਲ ਉਹਨਾਂ ਦੀ ਮੈਂ ਸਮਝਦਾ ਵੀ ਬੜੀ ਹਾਸੋਹੀਣੀ ਕਿ ਕਦੀ ਅਸੀਂ ਭਾਈ ਰਣਜੀਤ ਸਿੰਘ ਦੇ ਮੂੰਹੋਂ ਕਿਸੇ ਵੀ ਮੈਨੇਜਰ ਨੂੰ, ਕਿਸੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੂੰ ਗਾਲ ਕੱਢਦੇ ਨਹੀਂ ਵੇਖਿਆ। ਹਾਂ, ਉਹ ਪ੍ਰਬੰਧ ਦੀ ਗੱਲ ਜ਼ਰੂਰ ਕਰਦੇ ਆ, ਤੇ ਪ੍ਰਬੰਧ ਜਿਹੜੇ ਟੱਬਰ ਕੋਲ ਆ, ਇਹ ਤੇ ਵਿਚਾਰੇ ਮੁਲਾਜ਼ਮ ਆ। ਇਹ ਅੱਜ ਬਾਦਲ ਦੀ ਉੱਤੇ ਕਬਜ਼ਾ ਵਾ, ਕੱਲ ਨੂੰ ਕੋਈ ਹੋਰ ਕਰ ਲੂਗਾ, ਤੇ ਇਹ ਤੇ ਮੁਲਾਜ਼ਮਾਂ ਨੇ ਮੁਲਾਜ਼ਮ ਰਹਿਣਾ, ਇਹਨਾਂ ਨਾਲ ਸਾਡੀ ਨਿੱਜੀ ਲੜਾਈ ਕੋਈ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੀਤ ਸਿੰਘ ਲੱਕੀ ਧਾਰੀਵਾਲ ਤੋਂ। ਕੱਲ ਜੋ ਇੱਕ ਬੋਰਡ ਫਲੈਕਸ ਲਾਉਣ ਦਾ ਮਸਲਾ ਕਾਫੀ ਭਖਦਾ ਨਜ਼ਰ ਆਇਆ ਸੀਗਾ, ਸਾਡੀ ਜੋ ਜ਼ਿਲ੍ਹੇ ਦੀ ਸਮੁੱਚੀ ਟੀਮ ਆ, ਪੰਥਕ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਨੇ ਵਿਚਾਰ ਵਟਾਂਦਰਾ ਕਰਕੇ ਮੈਨੇਜਰ ਸਾਹਿਬ ਨਾਲ ਵੀ ਗੱਲਬਾਤ ਕਰਕੇ ਤੇ ਮਸਲੇ ਨੂੰ ਜਿਹੜਾ ਆ ਉਹ ਅਸੀਂ ਅੰਦਰ ਬੈਠ ਕੇ ਸੁਲਝਾ ਲਿਆ ਆ। ਮੈਨੇਜਰ ਸਾਹਿਬ ਵੱਲੋਂ ਸਾਨੂੰ ਹੁਣ ਇਹ ਆਸ਼ਵਾਸਨ ਦਿੱਤਾ ਗਿਆ ਆ ਕਿ ਤੁਸੀਂ ਆਪਣਾ ਫਲੈਕਸ ਜਿਹੜਾ ਆ ਉਹ ਲਾ ਲਓ ਤੇ ਤੁਹਾਡਾ ਫਲੈਕਸ ਜਿਹੜਾ ਆ ਉਹ ਤੁਹਾਡੇ ਪ੍ਰੋਗਰਾਮ ਤੱਕ ਕੋਈ ਵੀ ਇਹਨੂੰ ਨਹੀਂ ਛੇੜੇਗਾ। ਅਸੀਂ ਧੰਨਵਾਦੀ ਹਾਂ ਮੈਨੇਜਰ ਸਾਹਿਬ ਦੇ ਵੀ, ਭਰਾ ਆ ਅਸੀਂ, ਤੇ ਜਿਹੜੀਆਂ ਗੱਲਾਂ ਇਸ ਤਰ੍ਹਾਂ ਅੰਦਰ ਬਹਿ ਕੇ ਮੁੱਕ ਜਾਣ ਉਹਦੇ ਤੋਂ ਵਧੀਆ ਹੋਰ ਕੋਈ ਗੱਲ ਨਹੀਂ ਹੋ ਸਕਦੀ। ਸਾਰੀ ਪੰਥਕ ਅਕਾਲੀ ਦਲ ਦੀ ਟੀਮ ਗੁਰਦਾਸਪੁਰ ਦੀ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਸਥਾਨ ਤੇ ਬੁਰਜ ਸਾਹਿਬ ਪਹੁੰਚੀ ਆ ਤੇ ਨਵੇਂ ਸਾਲ ਤੇ ਨਤਮਸਤਕ ਹੋਣ ਲਈ, ਤੇ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਸਾਡੇ ਪੰਥਕ ਅਕਾਲੀ ਦਲ ਵੱਲੋਂ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਨਵਾਂ ਸਾਲ ਚੜ੍ਹਦੀ ਕਲਾ ਵਾਲਾ ਰਵੇ। ਤੇ ਸਾਡਾ ਜਿਹੜਾ ਮਸਲਾ ਆ ਉਹ ਅੰਦਰ ਬੈਠ ਕੇ ਵਿਚਾਰ ਨਾਲ ਹੀ ਹੱਲ ਹੋ ਗਿਆ। ਹੁਣ ਅਸੀਂ ਆਪਣਾ ਬੋਰਡ ਜਿਹੜਾ ਜੀ ਉਹ ਜਿੱਥੇ ਮੈਨੇਜਰ ਸਾਹਿਬ ਨੇ ਸਾਨੂੰ ਨਿਰਧਾਰਤ ਜਗ੍ਹਾ ਦਿੱਤੀ ਆ ਤੇ ਉੱਥੇ ਲਗਾ ਰਹੇ ਆ। ਇੱਕ ਸੁਝਾਅ ਵੀ ਮੈਨੇਜਰ ਸਾਹਿਬ ਨਾਲ ਹੋ ਰਿਹਾ ਸੀਗਾ ਕਿ ਇੱਕ ਪੱਕਾ ਹੀ ਲੋਹੇ ਦਾ ਜਿਸ ਤਰ੍ਹਾਂ ਫਲੈਕਸ ਲਾਉਣ ਲਈ ਸ਼ਹਿਰਾਂ 'ਚ ਜਾਂ ਬਾਕੀ ਜਗ੍ਹਾ ਤੇ ਲੱਗਾ ਹੁੰਦਾ ਆ, ਉਹ ਇੱਕ ਪੱਕਾ ਜਿਹੜਾ ਆ ਲੋਹੇ ਦਾ ਇੱਕ ਬੋਰਡ ਲਾਤਾ ਜਾਏ ਤੇ ਜਿੰਨੇ ਵੀ ਕੋਈ ਫਲੈਕਸ ਲਾਉਣਾ ਆ ਉਹ ਉਹਦੇ ਉੱਤੇ ਲਾਵੇ, ਨਾ ਕਿ ਕੋਈ ਕਿਤੇ ਖੰਭੇ ਤੇ ਟੰਗੇ ਜਾਂ ਕੋਈ ਕਿਸੇ ਖੰਭੇ ਤੇ ਟੰਗੇ। ਤੇ ਦੂਸਰੀ ਅਸੀਂ ਇਹ ਵੀ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਿਹੜੇ ਇੱਥੇ ਐਡਵਰਟਾਈਜ਼ਮੈਂਟਾਂ ਦੇ ਬੋਰਡ ਨੇ ਸਕੂਲਾਂ ਦੀਆਂ ਜਾਂ ਹੋਰ ਕੋਈ ਦੂਜੀਆਂ ਤੀਜੀਆਂ, ਉਹ ਸਾਰੇ ਜਿਹੜੇ ਆ ਬੈਨ ਕਰ ਦਿਓ। ਸਿਰਫ ਪੰਥ ਦੀ ਗੱਲ ਕਰਨ ਵਾਲੇ ਬੋਰਡ ਜਾਂ ਗੁਰਮਤਿ ਸਮਾਗਮਾਂ ਦੇ ਬੋਰਡ ਜਿਹੜੇ ਆ ਉਹੀ ਲੱਗੇ ਲਾਏ ਜਾਣ ਗੁਰਦੁਆਰਾ ਸਾਹਿਬ 'ਚ, ਹੋਰ ਕਿਸੇ ਸਕੂਲ ਦੀ ਐਡਵਰਟਾਈਜ਼ਮੈਂਟ ਜਾਂ ਦੂਜੀ ਤੀਜਾ ਕੋਈ ਇਹੋ ਜਿਹਾ ਕੰਮ ਨਾ ਕੀਤਾ ਜਾਏ। ਐਤਵਾਰ ਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਬਾਹਰ ਜਿੰਨੇ ਵੀ ਦੂਸਰੇ ਬੋਰਡ ਲੱਗੇ ਨੇ ਸਾਰੇ ਉਤਾਰ ਦਿੱਤੇ ਜਾਣਗੇ। ਉਹਨਾਂ ਵਾਸਤੇ ਇੱਥੇ ਕੋਈ ਵੀ ਜਗ੍ਹਾ ਨਹੀਂ ਹੈਗੀ, ਸਿਰਫ ਇੱਥੇ ਗੁਰਮਤਿ ਨਾਲ ਸੰਬੰਧਿਤ ਤੇ ਪੰਥ ਨਾਲ ਸੰਬੰਧਿਤ ਬੋਰਡ ਲੱਗਣਗੇ, ਉਹ ਵੀ ਇੱਕ ਪਾਰਟਿਕੂਲਰ ਜਗ੍ਹਾ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।